ਪ੍ਰਵਾਸੀ ਹੈ ਮੰਨ ਲਓ ਬਈ, ਉਹ ਕੋਈ ਸਬਜ਼ੀ ਦਾ, ਕੋਈ ਰੇਹੜੀ ਦਾ ਕੰਮ ਕਰਦਾ ਬਾਈ ਜੀ, ਜੇ ਉਹਦੀ ਇਨਕਮ ਦੀ ਗੱਲ ਕਰੀਏ, ਮੰਨ ਲਓ ਕਈ ਨੇ, ਇੱਕ ਨਹੀਂ ਹੈ, ਕਈ ਨੇ। ਜੇ ਮੈਂ ਤੁਹਾਨੂੰ ਉਹ ਦੱਸਾਂ ਗੱਲ, ਕਈ ਕਰੋੜਾਂ 'ਚ ਯਾਰ ਉਹਦੀ ਜਾਇਦਾਦ ਆ। ਸਾਡੇ ਨਾਲੋਂ ਵੀ ਅੱਗੇ ਬਣੇ ਹੋਏ ਨੇ। ਪ੍ਰਵਾਸੀਆਂ ਦੀ ਗੱਲ ਕਰ ਰਹੇ ਹਾਂ ਵੀ ਜਿਨ੍ਹਾਂ ਨੇ ਕੋਈ ਆ ਕੇ, ਜਿਹੜੇ ਪੁਰਾਣੇ ਸੀ, ਮੰਨ ਲਓ ਇਸ ਟਾਈਮ ਉਹਨਾਂ ਦੀ 50-60 ਸਾਲ ਉਮਰ ਹੈ, ਉਹਨਾਂ ਨੇ ਜਵਾਨੀ ਪਹਿਰੇ ਉਹ ਆਏ ਹੋਣਗੇ, ਉਹਨਾਂ ਨੇ 20-30 ਸਾਲ ਪਿੱਛੇ ਹੁਣ ਕਮਾਈ ਕੀਤੀ। 20-30 ਸਾਲ ਦੇ ਵਿੱਚ ਉਹਨਾਂ ਨੇ ਇਸ ਟਾਈਮ ਕਮਾਈ ਕਰਕੇ ਇਸ ਟਾਈਮ ਉਹਨਾਂ ਨੇ ਕਰੋੜਾਂ ਦਾ ਜਿਹੜਾ ਅੰਪਾਇਰ ਉਹ ਆਪਣਾ ਖੜ੍ਹਾ ਕੀਤਾ ਹੋਇਆ। ਤੇ ਸਾਡੇ ਵਾਲੇ ਅਸੀਂ ਬਾਹਰ ਚਲੇ ਗਏ ਤੇ ਹੁਣ ਇੱਥੇ ਆ ਕੇ ਸਾਡੇ ਪ੍ਰਵਾਸੀਆਂ ਨੇ ਜਿਹੜਾ ਹੈ ਉਹ ਕਬਜ਼ਾ ਕਰ ਲਿਆ। ਤੇ ਉਹ ਪਲੱਸ ਜਿਹੜੀ ਹੁਣ ਦੂਜੀ ਲਾ ਲਓ ਤੁਸੀਂ, ਹੁਣ ਆਪਾਂ ਇਹ ਆ ਗਈ ਦੁੱਧ ਪਨੀਰ ਵਾਲੀ, ਉਦੋਂ ਬਾਅਦ ਤੁਸੀਂ ਆ ਮਿਲਾਵਟਖੋਰੀ ਲਾ ਲਓ, ਜਿਹੜੇ ਆ ਸਾਡੇ ਆਹ ਕੋਈ ਰੇਹੜੀਆਂ ਤੇ ਨੇ ਜਿਹੜਾ ਖਾਣਾ ਪੀਣਾ ਆ। ਲਾਸਟ ਦੇ ਵਿੱਚ ਮੈਂ ਤੁਹਾਨੂੰ ਇੱਕ ਦੱਸਦਾ ਯਾਰ, ਉਹ ਬੜੀ ਮੈਨੂੰ ਵੀ ਆਈ ਹੈ ਤਾਂ ਸਾਡਾ ਕੋਈ ਸਰਦਾਰ ਭਾਈ, ਚਲੋ ਆਪਾਂ ਕਹਿੰਦੇ ਆ ਵੀ ਰੁਜ਼ਗਾਰ ਕਰੋ, ਉਹ ਯਾਰ ਰੁਜ਼ਗਾਰ ਤਾਂ ਕਰੋ ਭਰਾਵਾ, ਕਿਸੇ ਦੇ ਤੁਸੀਂ ਜਾਨ ਨਾਲ ਤਾਂ ਨਾ ਖੇਡੋ ਨਾ। ਉਹਨੇ ਦੇਖ ਲਾ ਪਲਾਸਟਿਕ ਹੀ ਮੈਂ ਕਹਿੰਦਾ ਤੇਲ 'ਚ ਘੋਲਤਾ ਉਹਨੇ।
ਕਾਰਵਾਈ ਵੀ ਹੋਈ ਉਹਤੇ।
ਹਾਂ, ਮੈਂ ਉਹੀ ਗੱਲ ਵੀ ਸਰਕਾਰ ਉਦੋਂ ਬਾਅਦ ਜਦੋਂ ਉਹਨੇ ਘੋਲਿਆ ਮਾਂ ਦੇ ਪੁੱਤ ਨੇ ਵੀ, ਉਦੋਂ ਬਾਅਦ 'ਚ ਫੂਡ ਵਾਲੇ ਸੇਫਟੀ ਵਾਲੇ ਆਏ, ਉਹਨਾਂ ਨੇ ਉਹਨੂੰ ਜੁਰਮਾਨਾ ਕੀਤਾ ਮੋਟਾ, ਉਹਨੂੰ ਜੁਰਮਾਨਾ ਭਰਿਆ। ਠੀਕ ਹੈ, ਰੁਜ਼ਗਾਰ ਕਰਨਾ ਮਾੜੀ ਗੱਲ ਨਹੀਂ, ਪਰ ਪਤੰਦਰਾ ਤੂੰ ਤਾਂ ਪਲਾਸਟਿਕ ਲਾ ਕੇ ਉਹ ਪਲਾਸਟਿਕ ਹੀ ਉਹਦੇ ਵਿੱਚ ਘਿਓ ਦੇ ਵਿੱਚ ਘੋਲੀ ਜਾਂਦਾ। ਪਲਾਸਟਿਕ ਮੰਨ ਲਓ ਤੇ ਦਿਖਣਾ ਥੋੜਾ ਉਹਦੇ 'ਚ, ਮੰਨ ਲਓ ਪਲਾਸਟਿਕ ਉਹ 'ਚ ਦਿਖਣਾ ਨਹੀਂ, ਉਹ 'ਚ ਘੁਲ ਜਾਣਾ। ਹੁਣ ਉਹ ਤੇਲ ਦੇ ਵਿੱਚ ਘੁਲ ਗਿਆ, ਘੁਲ ਕੇ ਉਹ ਵਿੱਚ ਪਕੌੜੇ ਤਲਤੇ ਉਹਨੇ, ਪਕੌੜੇ ਤਲਣ ਦੇ ਨਾਲ ਉਹਨੇ ਉਹ ਵਿੱਚ ਆ ਗਿਆ। ਉਹ ਜਦੋਂ ਅੰਦਰ ਜਾਊਗਾ, ਹੁਣ ਪਲਾਸਟਿਕ ਤੁਹਾਡੇ ਅੰਦਰ ਗਿਆ ਵਾ ਯਾਰ, ਉਹਨੇ ਕੁਛ ਨਾ ਕੁਛ ਤਾਂ ਨੁਕਸਾਨ ਕਰਨਾ ਨਾ।
ਅੱਛਾ, ਇੱਕ ਹੋਰ ਚੀਜ਼ ਮੈਨੂੰ ਚੇਤੇ ਆ ਗਈ ਆ ਕਹਿੰਦੇ ਕਿ ਪੰਜਾਬੀਆਂ ਨੂੰ ਪਤਾ ਵਾ ਵੀ ਹਾਂ ਵੀ ਦਹੀਂ ਕੀ ਚੀਜ਼ ਹੁੰਦੀ ਆ, ਹਨਾ, ਵੀ ਆਪਾਂ ਨੂੰ ਹੁੰਦਾ ਵੀ ਦਹੀਂ ਹੁੰਦਾ ਬੜਾ ਗਾੜਾ ਹੁੰਦਾ ਸੀ, ਆਪਾਂ ਉਸ ਨੂੰ ਖਾਂਦੇ ਆ ਬੜੇ ਚਾਵਾਂ ਦੇ ਨਾਲ।
ਜੀ। ਹਾਂਜੀ ਹਾਂਜੀ।
ਮੈਂ ਦੇਖਦਾ ਪਿਆ ਸੀ ਵੀ ਇੱਕ ਅਸੀਂ ਰੇਹੜੀ ਦੇ ਉੱਤੇ ਭਟੂਰੇ ਖਾਣ ਲੱਗੇ ਆ ਤੇ ਉਹਦੇ ਵਿੱਚ ਨਾ ਉਹਨੇ ਦਹੀਂ ਪਾ ਕੇ ਦਿੱਤਾ। ਉਹਨੂੰ ਸਵਾਲ ਕੀਤਾ ਮੇਰੇ ਨਾਲ ਦੇ ਨੇ, ਕਹਿੰਦਾ ਯਾਰ ਆਹ ਕੀ ਤੁਸੀਂ ਦਿੱਤਾ ਵਾ ਬੂੰਦੀ ਪਾ ਕੇ? ਕਹਿੰਦਾ ਜੀ ਇਹ ਦਹੀਂ ਆ। ਉਹ ਬਣਾਈ ਉਹਦੀ ਲੱਸੀ ਪਈ ਸੀ। ਉਹ ਕਹਿੰਦੇ ਆ ਵੀ ਹਾਂਜੀ ਨਹੀਂ ਨਹੀਂ ਜੀ, ਇਹ ਸਾਡੇ ਐਵੇਂ ਦਿੱਤੀ ਜਾਂਦੀ ਆ, ਵੀ ਅਸੀਂ ਇਸੇ ਤਰ੍ਹਾਂ ਹੀ ਦਿੰਨੇ ਆ। ਤੇ ਉੱਥੇ ਉਹਦੇ ਵੀ ਇਹੀ ਵਰਡ ਸੀਗਾ, ਕਹਿੰਦਾ ਯਾਰ ਵੀ ਹੁਣ ਦੇਖ ਲੈ ਪ੍ਰਵਾਸੀ ਵੀ ਇਸ ਨੂੰ ਚੀਜ਼ ਨੂੰ ਚਲਾਉਂਦੇ ਆ, ਪੰਜਾਬੀ ਚਲਾ ਨਹੀਂ ਸਕਦੇ। ਕਾਸ਼ ਸਾਨੂੰ ਇਸ ਚੀਜ਼ ਜਿਹੜੀ ਹੈ ਪਿਓਰ ਮਿਲ ਜਾਂਦੀ, ਕਾਸ਼ ਦਹੀਂ ਹੀ ਹੁੰਦਾ ਉਹ।
ਪਿਓਰ। ਮੈਂ ਉਹੀ ਕਹਿਣਾ ਬਾਈ ਜੀ, ਹੁਣ ਮੰਨ ਲਓ ਤੁਸੀਂ ਗੱਲ ਕਰ ਰਹੇ ਹੋ, ਕਿਉਂਕਿ ਉਹ ਜਿਹੜਾ ਪੰਜਾਬੀ ਹੋਊਗਾ ਜਾਂ ਹੋਰ ਆਪਣਾ ਇੱਥੋਂ ਪੰਜਾਬ ਦਾ ਵਸਨੀਕ ਹੋਊਗਾ, ਉਹ ਮੰਨ ਲਓ ਇਸ ਮੈਂ ਤਾਂ ਸਮਝਦਾ ਗੱਲ ਵੀ ਦਿਲੋਂ ਕੋਈ ਬੰਦਾ ਕਿਸੇ ਦੀ ਸਿਹਤ ਨਾਲ ਜਾਂ ਕਿਸੇ ਦੇ, ਕਿਉਂਕਿ ਸਾਡੇ ਖੂਨ ਦੇ ਵਿੱਚ ਜਰਮ ਹੀ ਸਾਡੇ ਇਹੋ ਜਿਹੇ ਨੇ ਵੀ ਕੋਈ ਵੀ ਬੰਦਾ ਸਾਡਾ ਜਿਹੜਾ ਪੰਜਾਬ ਤੋਂ ਆ, ਉਹ ਕਿਸੇ ਨਾਲ ਯਾਰ ਇਸ ਤੌਰ 'ਤੇ ਧੋਖਾ ਨਹੀਂ ਕਰੂਗਾ, ਉਹ ਕਹਿ ਕੇ ਚੀਜ਼ ਵੇਚੂਗਾ। ਪਰ ਜਿਹੜਾ ਹੁਣ ਮੰਨ ਲਓ ਤੁਸੀਂ ਹੁਣ ਰੇਹੜੀਆਂ 'ਤੇ ਲਾ ਲਓ ਯਾਰ, ਮੰਨ ਲਓ ਆਇਡੈਂਟੀਫਿਕੇਸ਼ਨ ਕੌਣ ਕਰੂਗਾ ਇਹ ਵੀ ਕੀ ਖਵਾ ਰਹੇ ਨੇ? ਮੰਨ ਲਓ ਜਿਹੜੀ ਹੁਣ ਇੰਨੀਆਂ ਰੇਹੜੀਆਂ ਨੇ ਪ੍ਰਵਾਸੀਆਂ ਦੀਆਂ ਲਾ ਲਓ ਜਾਂ ਹੋਰ ਲਾ ਲਓ ਯਾਰ, ਉਹ ਰੇਹੜੀਆਂ 'ਤੇ ਕੀ ਵਿਕ ਰਿਹਾ ਤੇ ਕੀ ਖਾ ਰਹੇ? ਮੰਨ ਲਓ ਮੈਨੂੰ ਯਾਦ ਆ, ਤੁਸੀਂ ਹੱਸੋਗੇ ਵੀ ਸਾਡੇ ਪਿੰਡ ਦੇ ਵਿੱਚ ਮੈਨੂੰ ਲੱਗਦਾ ਵੀ 2000 ਸਨ ਦੇ ਵਿੱਚ ਆਹ ਬਰਗਰ ਜਿਹੜਾ ਹੁੰਦਾ, ਬਰਗਰ ਆਪਾਂ ਕਹਿ ਦਿੰਦੇ ਆ, ਇਹ 2000 ਸਨ ਦੇ ਵਿੱਚ ਸਾਡੇ ਪਿੰਡ ਆਇਆ ਸੀ। ਸਾਡੇ ਉਹ ਕਰਿਆਨੇ ਦੀ ਦੁਕਾਨ ਚਲਾਉਂਦਾ ਸੀ ਬੰਦਾ, ਉਹ ਪਹਿਲੀ ਵਾਰ ਉਹ ਬਰਗਰ ਲੈ ਕੇ ਆਇਆ।
ਉਹ ਬੜਾ ਬਈ ਇਹ ਦੇਖਣ ਜਾਇਆ ਕਰੀਏ ਵੀ ਕੀ ਆ ਬਈ, ਖਾ ਕੇ ਦੇਖੋ ਬਈ ਉਹ ਫਲਾਣਾ, ਮੰਨ ਲਓ ਸ਼ੋਕੀ ਕਹਿ ਦਿੰਦੇ ਆ ਸਾਡੇ ਪਿੰਡ ਜਿਹੜੇ ਹੋਣਗੇ ਸਾਡੇ ਗਿੱਲਾਂ ਵਾਲੇ ਸਭ ਜਾਣਦੇ ਨੇ।
ਵੀ ਕਿਹੜੀ ਸ਼ੈ ਹੈ।
ਉਹ ਸ਼ੋਕੀ ਸਾਡੇ ਪਿੰਡ ਦੇ ਵਿੱਚ ਪਹਿਲੀ ਵਾਰ ਬਰਗਰ ਲੈ ਕੇ ਆਇਆ 2000 ਦੇ ਵਿੱਚ। ਹੋਰ ਵੀ ਮੈਨੂੰ ਲੱਗਦਾ ਪਤਾ ਨਹੀਂ ਉਦੋਂ ਪਹਿਲਾਂ ਕਿਸੇ ਨੇ ਖਾਧਾ ਜਾਂ ਨਹੀਂ ਹੈ। ਸਾਡੇ ਪਿੰਡ ਦੇ ਵਿੱਚ 2000 ਸੰਨ ਦੇ ਵਿੱਚ, 2001 ਦੇ ਵਿੱਚ ਹੋਣਾ, ਅਸੀਂ ਉਦੋਂ 8ਵੀਂ 10ਵੀਂ ਚ ਹੁੰਦੇ ਸੀ। ਮੰਨ ਲਓ ਉਦੋਂ ਉਹ ਲੈ ਕੇ ਆਇਆ ਤੇ ਉਹ ਇੰਨੀ ਕਿਉਰਿਓਸਿਟੀ, ਉਦੋਂ ਬਾਅਦ ਚ ਬਰਗਰਾਂ ਦੀ ਭਰਮਾਰ ਹੋ ਗਈ। ਮਤਲਬ ਇੱਕ ਫਾਸਟ ਫੂਡ ਕਹਿ ਦਿੰਦੇ ਆਪਾਂ, ਹਨਾ। ਮੰਨ ਲਓ ਅੱਗੇ ਕੀ ਸੀ ਵੀ ਅੱਗੇ ਜਦੋਂ ਆਪਾਂ ਖਾਂਦੇ ਸੀ, ਮੰਨ ਲਓ ਘਰਾਂ ਦੇ ਵਿੱਚ ਸੀ, ਜਦੋਂ ਸਾਡੀ ਉਮਰ ਸੀਗੀ, ਅਸੀਂ ਸਕੂਲੇ ਮੰਨ ਲਓ ਜਾਣਾ ਜਾਂ ਗਰਾਊਂਡਾਂ ਦੇ ਵਿੱਚ ਖੇਡਣਾ ਜਾਂ ਹੋਰ ਕਰਨਾ, ਉਹ ਕੀ ਸੀ ਘਰੇਲੂ ਸਾਡੀ ਜਿਹੜੀ ਹੁੰਦੀ ਸਾਰਾ ਘਰੇਲੂ ਖਾਣਾ ਹੁੰਦਾ ਸੀ। ਬਾਹਰਲਾ ਖਾਣਾ ਕੋਈ ਰੈਸਟੋਰੈਂਟ ਹੁਣ ਤੁਸੀਂ ਦੇਖੋ, ਪਹਿਲਾਂ ਤਾਂ ਤੁਸੀਂ ਆਹ ਨਵਾਂ ਹੀ ਚੱਲ ਪਏ ਜਿਹੜੇ ਬਰਗਰਾਂ ਦੇ ਕਿੰਨੇ ਕਿੰਨੇ ਤੁਸੀਂ ਵੱਡੇ, ਆਪਾਂ ਅੱਗੇ ਕਿਸਾਨੀ ਵੇਲੇ ਵੀ ਚਲੋ ਸਮਝ ਰੱਖਦੇ ਹਾਂ ਵੀ ਕਾਰਪੋਰੇਟ ਦੀ ਗੱਲ ਕੀਤੀ ਹੈ। ਕਾਰਪੋਰੇਟ ਯਾਰ ਕਾਰਪੋਰੇਟ ਹੀ ਆ ਇਹ, ਕਿੱਡੇ ਸਾਡੇ ਸ਼ੋਰੂਮ ਨੇ। ਤੁਸੀਂ ਅੱਗੇ ਦੇਖੋ ਵੀ ਇੱਕ ਹੋਰ ਤੁਹਾਨੂੰ ਮੈਂ ਬਰਗਰਾਂ ਦੀ ਦੱਸਾਂ ਵੀ ਅੱਗੇ ਇਹ ਖੁੱਲਿਆ ਸੀ ਪਹਿਲਾਂ, ਉਹ ਦੋਰਾਹੇ ਇੱਥੋਂ ਜਾ ਕੇ ਦੋਰਾਹੇ ਖਾਂਦੇ ਸੀ। ਹੁਣ ਤਾਂ ਮੈਨੂੰ ਲੱਗਦਾ ਸਾਡੇ ਇੱਥੋਂ ਤੁਰ ਪਈਏ ਆਪਾਂ 5 ਕਿਲੋਮੀਟਰ ਦੇ ਵਿੱਚ 4-5 ਹੋਣਗੇ ਯਾਰ, ਕਿਲੋਮੀਟਰ ਤੇ ਸਾਨੂੰ ਇਹ ਚੀਜ਼ਾਂ, ਇਹ ਕਾਰਪੋਰੇਟ ਜਿਹੜਾ ਹੈ ਵੀ ਇਹ ਭਾਰੀ ਹੋ ਗਿਆ। ਆਪਣੀ ਜਿਹੜੀਆਂ ਨਰੋਲ ਘਰ ਦੀਆਂ ਚੀਜ਼ਾਂ ਸੀ ਉਹ ਤੋਂ ਅਸੀਂ ਪਰੇ ਹੋ ਗਏ। ਤੇ ਜਿਹੜਾ ਇਹ ਨੁਕਸਾਨ ਝੱਲ ਰਹੇ ਹਾਂ ਆਪਾਂ, ਇੰਨੀਆਂ ਬਿਮਾਰੀਆਂ ਲਾਹਮਤ ਅਸੀਂ ਲੈ ਲਈ, ਇੰਨਾ ਕੁਝ ਅਸੀਂ ਆਪਦੇ ਪਿੰਡੇ ਤੇ ਹੰਢਾ ਰਹੇ ਹਾਂ, ਉਹ ਸਿਰਫ ਸਾਡੀਆਂ ਗਲਤੀਆਂ ਨੇ ਬਾਈ ਜੀ। ਕਿਉਂਕਿ ਅਸੀਂ ਆਪਣੀਆਂ ਜਿਹੜੀ ਲਾ ਲਓ ਤੁਸੀਂ ਵੀ ਆਪਣੀਆਂ ਚੀਜ਼ਾਂ ਤੋਂ ਪਰੇ ਹੋ ਗਏ, ਇਹਨਾਂ 'ਚ ਸਾਨੂੰ ਵਿਸ਼ਵਾਸ ਜਾਗਣ ਲੱਗ ਗਿਆ ਵੀ ਮੰਨ ਲਓ ਵੀ ਪਤਾ ਨਹੀਂ ਕੀ ਸਾਨੂੰ ਕੋਈ ਨਵਾਂ ਪਰੋਸ ਕੇ ਦਿੰਦਾ, ਜਾਂ ਉਹ ਲਿਸ਼ਕ ਪੁਸ਼ਕ ਸਾਨੂੰ ਸ਼ੋਅਰੂਮਾਂ ਦੇ ਵਿੱਚ ਸੀਸਿਆਂ ਦੇ ਵਿੱਚ ਸਾਨੂੰ ਲਿਸ਼ਕ ਪੁਸ਼ਕ ਮਿਲਦੀ ਆ, ਤੇ ਉਹ ਸਾਨੂੰ ਮਤਲਬ ਇਸ ਹੱਦ ਤੱਕ ਇੰਨੀਆਂ ਬਿਮਾਰੀਆਂ ਜਾਂ ਲਾ ਲਓ ਉਹ ਸਾਨੂੰ ਹੁਣ ਘੇਰਿਆ ਹੋਇਆ ਬਾਈ ਜੀ।
ਚਾਟੀ ਦੀ ਲੱਸੀ ਇੱਕ ਸਾਲ ਪਹਿਲਾਂ ਬੜੀ ਮਸ਼ਹੂਰ ਹੋਈ ਸੀਗੀ, ਹੁਣ ਵੀ ਮੇਰੇ ਖਿਆਲ ਚੱਲਦੀ ਆ।
ਹਾਂਜੀ।
ਚਾਟੀ ਦੀ ਲੱਸੀ ਜਿਹੜੀ ਪਹਿਲਾਂ ਦੇਖੀ ਜਾਂਦੀ, ਕਹਿੰਦੇ ਕਾੜ੍ਹੀ ਜਾਂਦੀ ਸੀ ਉਹ ਨਾ ਪੂਰੀ ਚੰਗੀ ਤਰ੍ਹਾਂ ਕਾੜ ਕੇ ਲਾਲ ਰੰਗ ਹੋ ਜਾਂਦਾ, ਫੇਰ ਪੀਤੀ ਜਾਂਦੀ ਸੀ।
ਫੇਰ ਪੀਤੀ ਜਾਂਦੀ
ਫਿਰ ਹੁਣ ਸੜਕਾਂ ਦੇ ਉੱਤੇ ਦੇਖਣ ਨੂੰ ਮਿਲਦਾ ਜਦੋਂ ਵੀ ਜਿਹੜਾ ਲਿਖ ਦਿੰਦਾ ਚਾਟੀ ਦੀ ਲੱਸੀ ਲਓ ਜੀ 20 ਰੁਪਏ।
ਲਓ ਜੀ ਲਓ।
ਉਹ ਵੀ ਚੀਜ਼ ਤੇ ਉੱਤੇ ਮੈਂ ਮੇਰੇ ਖਿਆਲ 'ਚ ਹੋਣੀ ਚਾਹੀਦੀ ਕਾਰਵਾਈ। ਵਾਕਈ ਦੇ ਵਿੱਚ ਉਹ ਚੀਜ਼ ਪਿਓਰ ਹੈਗੀ ਹੈ ਕਿ ਨਹੀਂ, ਕਿ ਵਾਕਈ ਚਾਟੀ ਲੱਸੀ ਹੈਗੀ ਵੀ ਆ ਕਿ ਬਸ ਵੈਸੇ ਹੀ ਉਹ ਕਹਿ ਦਈਏ ਵੀ ਚੱਕ ਕੇ ਬਸ
ਮੈਂ ਉਹੀ ਬਾਈ ਜੀ ਤੁਹਾਨੂੰ ਦੱਸਾਂ ਵੀ ਚਾਟੀ ਦੀ ਲੱਸੀ ਕੀ ਸੀ ਵੀ ਸਾਡੀ ਦਾਦੀ ਹੁੰਦੀ ਸੀ ਮੰਨ ਲਓ, ਉਹ ਕੀ ਸੀ ਵੀ ਸਵੇਰੇ ਦੁੱਧ ਰੱਖ ਦੇਣਾ, ਜਿਵੇਂ ਸਵੇਰੇ ਧਾਰਾਂ ਕੱਢੀਆਂ ਜਾਂ ਹੋਰ, ਉਹ ਸਵੇਰੇ ਦੁੱਧ ਰੱਖ ਦੇਣਾ ਆਖ ਮੰਨ ਲਓ ਹਾਰੇ ਦੇ ਵਿੱਚ, ਉਹ ਸਾਰੀ ਦਿਹਾੜੀ ਦੁੱਧ ਨੇ ਕੜ੍ਹੀ ਜਾਣਾ, ਮੰਨ ਲਓ ਪੂਰੀ ਦਿਹਾੜੀ ਉਹਨੇ ਨਿੰਮੀ ਗੈਸ ਜਾਂ ਆਪਾਂ ਕਹਿੰਦੇ ਹਾਂ ਗੋਹਿਆਂ ਦੇ ਉੱਤੇ, ਜਿਵੇਂ ਕਹਿੰਦੇ ਹਾਂ ਹਾਰੇ ਦੇ ਵਿੱਚ ਮੰਨ ਲਓ ਗੋਹੇ ਲਾ ਕੇ ਜਾਂ ਲੱਕੜ ਲਾ ਕੇ ਉਹਨੂੰ ਹਾਰੇ ਦੇ ਵਿੱਚ ਰੱਖ ਦੇਣਾ, ਉਹਨੇ ਪੂਰੀ ਦਿਹਾੜੀ ਮੰਨ ਲਓ ਮਿੰਨੀ ਮਿੰਨੀ ਅੱਗ ਦੇ ਉੱਤੇ ਉਹਨੇ ਮੰਨ ਲਓ ਕੜ੍ਹੀ ਜਾਣਾ ਕੜ੍ਹੀ ਜਾਣਾ, ਉਹਦਾ ਰੰਗ ਲਾਲ ਹੋ ਜਾਂਦਾ ਸੀ।
ਹਾਰੇ ਦੇ ਵਿੱਚ,
ਤੇ ਸ਼ਾਮ ਨੂੰ ਉਹਨਾਂ ਨੂੰ ਆਪਾਂ ਜਾਗ ਲਾ ਦੇਣਾ, ਜਦੋਂ ਦੂਜੇ ਦਿਨ ਉਹਨੂੰ ਕਾੜਨਾ, ਉਹ ਲੱਸੀ ਤੁਹਾਡੀ ਮੰਨ ਲਓ ਲਾਲ ਭਣਕ ਮਾਰਦੀ ਹੁੰਦੀ ਸੀ। ਮੰਨ ਲਓ ਜੇ ਕਹੀਏ ਗਾੜ੍ਹੀ ਰੂਪ ਦੇ ਵਿੱਚ। ਤੇ ਜਿਹੜੀ ਮੱਖਣੀ ਹੁੰਦੀ ਸੀਗੀ ਉਹ ਵੀ ਤੁਸੀਂ ਜਾਂ ਹੁਣ ਤਾਂ ਅੱਜ ਕੱਲ੍ਹ ਤੁਸੀਂ ਮੱਖਣੀ ਦੇਖੋ ਬਿਲਕੁਲ ਐ ਚਿੱਟੀਆਂ ਦੁੱਧ ਵਰਗੀਆਂ ਪਈਆਂ, ਮਰੂੰ ਵਰਗੀ ਆ, ਪਰ ਉਹਦਾ ਕੀ ਸੀ ਵੀ ਉਹਦਾ ਇੱਕ ਟੇਸਟ ਸੀਗਾ ਜਿਹੜਾ ਮੰਨ ਲਓ ਪੂਰੀ ਕੜ੍ਹ ਕੇ ਪੂਰਾ ਦਿਨ ਉਹ 'ਤੇ ਪ੍ਰੋਸੈਸ ਚੱਲਦਾ ਸੀ।
ਤੇ ਉਹ ਸਮੇਂ ਦੇ ਵਿੱਚ ਦੇਖੋ ਤੁਸੀਂ, ਮੰਨ ਲਓ ਅੱਜ ਮੈਂ ਪਹਿਲਾਂ ਵੀ ਤੁਹਾਡੇ ਨਾਲ ਗੱਲ ਕੀਤੀ, ਕਿਸੇ ਟਾਈਮ ਅਸੀਂ ਕਰਦੇ ਸੀ ਵੀ ਲੱਸੀ ਦੇਖ ਲਓ ਤੁਸੀਂ, ਹੁਣ ਲੱਸੀ ਪੈਕਟਾਂ ਦੇ ਵਿੱਚ ਤੁਹਾਨੂੰ ਮਿਲਦੀ ਹੈ ਆਮ।
ਦੁੱਧ ਵੀ ਮਿਲਣ ਲੱਗ ਗਿਆ ਪੈਕਟਾਂ
ਦੁੱਧ ਵੀ ਪੈਕਟਾਂ ਦੇ ਵਿੱਚ ਮਿਲਦਾ। ਚਲੋ ਦੁੱਧ ਤਾਂ ਆਪਾਂ ਕਿਸੇ ਹੱਦ ਤੱਕ ਸੋਚ ਸਕਦੇ ਹਾਂ, ਪਰ ਲੱਸੀ ਦਾ ਕਿਸੇ ਨੇ ਨਹੀਂ ਸੋਚਿਆ ਸੀ ਵੀ ਲੱਸੀ ਵੀ ਕੁਦਰਤੀ ਪੈਕਟਾਂ ਦੇ ਵਿੱਚ ਆਪਾਂ ਨੂੰ ਮਿਲੂਗੀ, ਹੈ ਨਾ। ਤੇ ਇਹ ਵੱਡਾ ਕਾਰਨ ਇਹੀ ਹੈ ਗੱਲ ਵੀ ਜਿਹੜੀ ਪੁਰਾਣੀਆਂ ਚੀਜ਼ਾਂ ਸੀ ਬਾਈ ਜੀ, ਬੜਾ ਮੰਨ ਲਓ ਸਾਨੂੰ ਹੁਣ ਲੋਕ ਮੁੜ ਰਹੇ ਨੇ। ਹੁਣ ਤੁਸੀਂ ਦੇਖੋ ਪਿੰਡਾਂ ਦੇ ਵਿੱਚ ਕਈਆਂ ਦੀ ਮੰਨ ਲਾ ਰਹੇ ਨੇ ਵੀ ਇਹ ਸਾਨੂੰ ਮੁੜਨਾ ਪਊਗਾ ਜੇ ਅਸੀਂ ਆਪਣੇ ਪੰਜਾਬੀ, ਜੇ ਪੰਜਾਬ ਦੀ ਗੱਲ ਕਰੀਏ, ਪੁਰਾਣਾ ਸਾਡਾ ਯਾਰ ਸਾਡਾ ਤਾਂ ਇਤਿਹਾਸ ਹੀ ਬਾਈ, ਜੇ ਗੱਲ ਕਰਨ ਲੱਗ ਜਾਈਏ ਤਾਂ ਸਾਡਾ ਤਾਂ ਜਿਹੜਾ ਗੁਰੂਆਂ ਪੀਰੂਆਂ ਸਾਡੀ ਸੱਭਿਆਚਾਰ ਲਾ ਲਓ ਜਾਂ ਸਾਡਾ ਖਾਣਾ ਪੀਣਾ ਲਾ ਲਓ, ਉਹਦੀ ਤਾਂ ਮੰਨ ਲਓ ਤੋੜ ਹੀ ਹੈ ਨਹੀਂਗਾ। ਸਾਡੀਆਂ ਤਾਂ ਜਿਹੜੇ ਬਾਹਰਲੇ ਸੂਬੇ ਨੇ ਉਹ ਪੰਜਾਬ ਦੀ ਤਾਂ ਖਾਣੇ ਪੀਣੇ ਤਾਂ ਆਧਾਰ ਲੈਂਦੇ ਨੇ, ਪਰ ਜਿਹੜੀ ਇਹ ਮਿਲਾਵਟਖੋਰੀ ਨੇ ਇਹਨੇ ਸਾਡਾ ਲੱਕ ਤੋੜਤਾ। ਹੁਣ ਮਿਲਾਵਟਖੋਰੀ ਹੈ ਜਿਹੜੀ ਇਹ ਮਤਲਬ ਜਿਹੜੇ ਚੰਗਾ ਆਪਾਂ ਕਹਿ ਦਿੰਦੇ ਹਾਂ ਵੀ ਗਰੋਹ ਆ ਜਾਂ ਅਲਾਮਤ ਆ, ਇਹ ਮਿਲਾਵਟਖੋਰੀ ਦੀ ਤਾਂ ਲੱਕ ਆ। ਪਰ ਇਹ 'ਚ ਸਰਕਾਰ ਨੂੰ ਮੂਹਰੇ ਆਉਣਾ, ਮੂਹਰੇ ਲੱਗਣਾ ਪਊਗਾ, ਇਹਨਾਂ ਨੂੰ ਜਿਵੇਂ ਕਹਿ ਦਈਏ ਮਾਰ ਕੇ ਕੋਈ ਕਾਂ ਟੰਗਣਾ ਪਊਗਾ ਤੇ ਸਖਤ ਕਾਨੂੰਨ ਬਣਾਉਣਾ ਪਊਗਾ, ਜਿਹੜਾ ਵੱਡਾ ਕਾਰਨ ਹੈ, ਕਿਉਂਕਿ ਉਹ ਸਾਲ 6 ਮਹੀਨੇ ਦੀ ਸਜ਼ਾ ਕੁਛ ਨਹੀਂ ਹੈ। ਜੇ ਸਖਤ ਕਾਨੂੰਨ ਇਹ ਬਣੂਗਾ ਤੇ ਪਲੱਸ ਅਸੀਂ ਇਹਨਾਂ ਨੂੰ ਛੱਡ ਕੇ ਆਮ ਲੋਕ ਮੂਹਰੇ ਆਉਣਗੇ, ਤੇ ਉਦੋਂ ਬਾਅਦ 'ਚ ਅਸੀਂ ਆਪ ਜਿਹੜੀਆਂ ਪੁਰਾਣੀਆਂ ਚੀਜ਼ਾਂ ਨੇ, ਚਾਹੇ ਉਹ ਅਸੀਂ ਆਪਦੇ ਹੁਣ ਹਰੇਕ ਘਰ ਦੇ ਵਿੱਚ ਡੰਗਰ ਰੱਖੀਏ ਤੇ ਆਪਦੀ ਜਿਹੜੀ ਜਿੰਨੀ ਵੀ ਅਸੀਂ ਸਵੇਰ ਤੋਂ ਸ਼ਾਮ ਤੱਕ ਕੋਈ ਚੀਜ਼ ਖਾ, ਮਤਲਬ ਦੁੱਧ ਤੋਂ ਲੈ ਕੇ ਮਤਲਬ ਸਬਜ਼ੀਆਂ ਤੱਕ ਸਾਨੂੰ ਘਰੇ ਉਗਾਈਏ। ਪਰ ਹੁਣ ਮੈਂ ਤੁਹਾਨੂੰ ਹੋਰ ਵੀ ਇੱਕ ਤੁਹਾਨੂੰ ਗੱਲ ਦੱਸਾਂ, ਸਬਜ਼ੀਆਂ ਲਾ ਲਓ ਜਾਂ ਸਾਡੀ ਧਰਤੀ ਵੀ ਇਸ ਤਰ੍ਹਾਂ ਦੀ ਜਿਵੇਂ ਕਹਿ ਦਈਏ ਹੋ ਗਈ ਗੱਲ। ਹੁਣ ਮੈਂ ਐਤਕੀਂ ਸਬਜ਼ੀਆਂ ਸਾਰੀਆਂ ਜਿਵੇਂ ਆਪਾਂ ਕਹਿੰਦੇ ਯੂਨੀਵਰਸਿਟੀ ਤੋਂ ਇੱਕ ਕਿੱਟ ਮਿਲ ਜਾਂਦੀ ਹੈ ਸਬਜ਼ੀਆਂ ਦੀ, ਉਹ ਸਬਜ਼ੀਆਂ ਲਿਆ ਕੇ ਮੈਂ ਐਤਕੀਂ ਲਾਈਆਂ ਉੱਥੇ। ਪਰ ਉਹ ਵੱਡਾ ਕਾਰਨ ਹਰੇਕ ਤਰ੍ਹਾਂ ਦੀ ਸਬਜ਼ੀ ਲਾਈ ਵੀ ਚਲੋ ਆਪਾਂ ਯਾਰ ਘੱਟੋ ਘੱਟ ਐਟਲੀਸਟ ਆਪਦੇ ਸ਼ੁਰੂ ਤਾਂ ਕਰੀਏ ਆਪਾਂ। ਉਹ ਸਬਜ਼ੀਆਂ ਲਾਈਆਂ, ਐਤਕੀਂ ਫਲ ਹੀ ਨਹੀਂ ਲੱਗਿਆ ਬਾਈ।
ਜਮਾਂ ਹੀ ਨਹੀਂ।
ਜਮਾਂ ਹੀ ਸਬਜ਼ੀ ਵਧਣ। ਫਿਰ ਮੈਂ ਇੱਥੇ ਗਿਆ ਜਾਂ ਹੋਰ, ਉਹ ਕਹਿੰਦਾ ਬਾਈ ਜੀ ਤੁਸੀਂ ਇਕੱਲੇ ਨਹੀਂ ਕਹਿ ਰਹੇ ਵੀ ਤੁਸੀਂ ਜੇ ਰੇਸ਼ੋ ਕੱਢੋਗੇ ਤਾਂ ਐਤਕੀਂ ਮੋਸਟਲੀ ਪੰਜਾਬ ਦੇ ਵਿੱਚ ਜੇ ਕੋਈ ਮੰਨ ਲਓ ਪਤਾ ਨਹੀਂ ਵੈਦਰ ਲਾ ਲਓ ਜਾਂ ਮੌਸਮ ਲਾ ਲਓ ਜਾਂ ਕੀ ਰੱਬ ਜਾਣੇ ਕੀ ਚੱਕਰ ਆ, ਤੇ ਉਹ ਸਬਜ਼ੀਆਂ ਦਾ ਬਹੁਤ ਮੰਨ ਲਓ ਜਿਵੇਂ ਕਹਿੰਦਾ ਮੈਨੂੰ ਤਾਂ ਬਹੁਤ ਘੱਟ ਮਾਤਰਾ ਦੇ ਵਿੱਚ ਸਬਜ਼ੀ ਮਹਿੰਗਾ ਹੋਣਾ, ਬੜੀ ਮਹਿੰਗਾ ਹੋਣ ਦਾ ਕਾਰਨ ਹੀ ਹੈ ਵੀ ਜਿਹੜੀ ਆਮ ਕਿਸਾਨਾਂ ਦੀ ਉਹ ਸਬਜ਼ੀ ਨਹੀਂ ਲੱਗੀ ਹੈ। ਉਹ ਪੈਸਟੀਸਾਈਡ ਨੇ ਬਾਈ, ਦਵਾਈਆਂ ਨੇ, ਕਿਉਂਕਿ ਅਸੀਂ ਚਾਹੇ ਕਣਕ ਝੋਨਾ ਜਾਂ ਹੋਰ ਆ ਗੱਲ ਜੇ ਉੱਥੇ ਲਾਵਾਂਗੇ ਉਹ ਦਵਾਈ ਜਾਂ ਸਾਡੀ ਧਰਤੀ ਤਾਂ ਜ਼ਹਿਰੀਲੀ ਹੋਈ ਗਈ ਨਾ। ਮੰਨ ਲਓ ਜੇ ਇੱਕ ਨਹੀਂ ਹੈ ਦੂਜਾ, ਦੂਜਾ ਨਹੀਂ ਹੈ, ਆਪਾਂ ਕਿੰਨੀਆਂ ਦਵਾਈਆਂ ਉਹਦੇ 'ਚ ਪਾਉਂਦੇ ਆ, ਰੇਹਾਂ ਸਪਰੇਆਂ ਜਾਂ ਹੋਰ, ਉਹਦੇ ਕਰਕੇ ਸਬਜ਼ੀਆਂ ਵੀ ਪ੍ਰਭਾਵਿਤ ਹੁੰਦੀਆਂ ਨੇ। ਮੈਂ ਨਾਰਮਲ ਸਪਰੇਅ ਕੀਤੀ, ਹੋਰ ਕੋਈ ਦਵਾਈ ਨਹੀਂ ਪਾਈ, ਜਿਵੇਂ ਚਾਹ ਪੱਤੀ ਵਾਲੀ ਲਾ ਲਓ ਜਾਂ ਲੱਸੀ ਦੀ ਲਾ ਲਓ, ਨਾਰਮਲ ਸਪਰੇਅ ਕੀਤੀ, ਪਰ ਉਹ ਸਬਜ਼ੀ ਲੱਗੀ ਹੋਈ ਹੈ ਨਹੀਂ ਹੈ।
ਇੱਕ ਹੋਰ ਦੇਖਣ ਨੂੰ ਮਿਲਦਾ ਕਿ ਪਿੰਡਾਂ ਦੇ ਵਿੱਚ ਨਾ ਜਿਹੜੇ ਦੁੱਧ ਹੁੰਦੇ ਨੇ ਹਨਾ, ਉਹਨਾਂ ਨੂੰ ਸਟੋਰ ਕਰਿਆ ਜਾਂਦਾ ਸੀਗਾ ਜਦੋਂ ਵੀ ਕਦੇ, ਤਾਂ ਉਹ ਕਹਿੰਦੇ ਸੀ ਵੀ ਜਦੋਂ ਸਟੋਰ ਹੋ ਗਿਆ ਉਹਦਾ ਜਾਂ ਤਾਂ ਦਹੀਂ ਬਣਾ ਲਓ ਜਾਂ ਉਸ ਤੋਂ ਬਾਅਦ ਜੋ ਕੁਝ ਵੀ ਬਣ ਸਕਦਾ ਵਾ ਬਣਾਓ, ਦੇਸੀ ਘਿਓ ਬਣਾ ਲਓ, ਚਾਹੇ ਮੱਖਣ ਬਣਾ ਲਓ, ਕੁਝ ਵੀ ਬਣਾ ਲਓ ਹਨਾ। ਉਹ ਆਪ ਚੀਜ਼ ਜਿਹੜੀ ਇਕੱਠੀ ਕਰਕੇ ਰੱਖ ਲੈਂਦੇ ਸੀ ਉਹ ਸਾਰੀ ਸਟੋਰ ਕਰਕੇ।
ਜੀ।
ਅੱਜ ਕੱਲ੍ਹ ਉਹੀ ਚੀਜ਼ਾਂ ਜਿਹੜੀਆਂ ਪ੍ਰੋਡਕਟ ਨੇ ਉਹ ਪੈਕਟ 'ਚ ਆਉਂਦੀਆਂ ਨੇ, ਲੇਕਿਨ ਹੁਣ ਇਹੀ ਚੀਜ਼ ਜਦੋਂ ਕਿਸੇ ਬੱਚੇ ਨੂੰ, ਨਵੇਂ ਯੰਗਸਟਰ ਨੂੰ ਕਹਿ ਲਓ ਜਾਂ ਫਿਰ ਬਿਲਕੁਲ ਛੋਟੇ ਬੱਚੇ ਨੂੰ ਖਿਲਾਉਣ ਦੀ ਕੋਸ਼ਿਸ਼ ਕਰਦੇ ਆ, ਉਹ ਪੇਟ ਖਰਾਬ ਹੋਣ ਵਾਲੇ ਹੋ ਜਾਂਦੇ ਨੇ। ਉਹ ਕਹਿੰਦੇ ਨੇ ਵੀ ਸਾਨੂੰ ਤਾਂ ਉਹੀ ਚੀਜ਼ ਠੀਕ ਲੱਗਦੀ ਹੈ, ਵੀ ਇਹ ਵੀ ਚੀਜ਼ ਚੱਲਦੀ ਪਈ ਹੈ।
ਬਾਈ ਮੈਂ ਤਾਂ ਹੀ ਆ ਵੀ ਸਾਡੇ ਸਰੀਰ ਯਾਰ ਉਹਦੇ ਤੇ ਗਿੱਝ ਗਏ, ਜਿਵੇਂ ਆਪਾਂ ਕਹਿ ਦਿੰਦੇ ਆ ਗੱਲ ਵੀ ਸਾਡਾ ਸਰੀਰ ਹੈ ਜਾਂ ਹੋਰ ਆ ਗੱਲ। ਪਹਿਲਾਂ ਜਿਹੜੀ ਚੰਗੀਆਂ, ਹੁਣ ਮੰਨ ਲਓ ਆਪਾਂ ਕਹਿ ਦਿੰਦੇ ਆ ਵੀ ਤੁਸੀਂ <laughs> ਆਪਾਂ ਮਜ਼ਾਕ ਕਰ, ਤੁਸੀਂ ਚਾਹ ਪੀਤੀ ਸੀ, ਤੁਸੀਂ ਗੱਲ ਕੁਐਸਚਨ ਕੀਤਾ ਕਿ ਨਹੀਂ ਕੀਤਾ ਵੀ ਯਾਰ ਇਹ ਕੀ ਚੱਕਰ ਆ ਜਾਂ ਹੋਰ ਆ ਗੱਲ। ਕਈ ਵਾਰ ਇਹ ਹੁੰਦਾ ਵੀ ਮੰਨ ਲਓ ਜਿਵੇਂ ਹੁਣ ਆਪਾਂ ਕਹਿੰਦੇ ਆ ਵੀ ਜਵਾਕ ਨੂੰ ਕਿਸੇ ਨੂੰ ਪਿਓਰ ਯਾਰ ਤੁਸੀਂ ਮੰਨ ਲਓ ਚੰਗੀ ਮੱਝ ਦਾ ਜਾਂ ਹੋਰ ਆ ਜਿਹਦਾ ਵਧੀਆ ਖੁਰਾਕ ਦਾਣਾ ਦੂਣਾ ਪਿਆ ਹੋ, ਠੀਕ ਹੈ ਨਾ, ਵੀ ਜੇ ਪਿਓਰ ਦੁੱਧ ਉਹਨੂੰ ਪਿਆ ਦਈਏ ਆਪਾਂ, ਕਿਉਂਕਿ ਇਹ ਕੀ ਹੈ ਗੱਲ ਪੈਕਟ ਫੂਡ ਜਾਂ ਹੋਰ ਆ। ਮੰਨ ਲਓ ਹੁਣ ਬਾਹਰੋਂ ਕੋਈ ਜਵਾਕ ਆਉਣਾ ਜਾਂ ਆਪਾਂ ਹੁਣ ਬਾਹਰਲੇ ਅੱਗੇ ਸਿਆਲਾਂ ਚ ਆਉਂਦੇ ਨੇ, ਜਦੋਂ ਹੁਣ ਉਹ ਬਾਹਰਲੇ ਦੇਸ਼ਾਂ ਦੇ ਵਿੱਚ ਨੇ, ਉਹ ਹੋਰ ਹਿਸਾਬ ਦਾ ਹਨਾ ਖਾਣਾ ਪੀਣਾ। ਜੇ ਆਪਣਾ ਇੱਧਰ ਕਹਿੰਦੇ ਵੀ ਯਾਰ ਇਹਨੂੰ ਜਿਵੇਂ ਕਿ ਪੁਰਾਣੀਆਂ ਸਾਡੀਆਂ ਭੈਣਾਂ ਜਾਂ ਹੋਰ ਬੱਚੇ ਛੋਟੇ ਹੁੰਦੇ ਨੇ ਵੀ ਉਹ ਕਹਿ ਦਿੰਦੇ ਆ ਵੀ ਇਹਨੂੰ ਪਾਣੀ ਪਾ ਕੇ ਦਿਓ, ਵੀ ਜੇ ਪਿਓਰ ਪਿਆ ਤਾਂ ਜਿਹੜੀ ਸਾਡੀ ਚੀਜ਼ ਪਿਓਰ ਹੈ ਮੰਨ ਲਓ ਹਨਾ, ਉਹ ਪਿਓਰ ਤੇ ਸਾਡਾ ਜਿਹੜਾ ਅੰਦਰਲਾ ਲੀਵਰ ਹੈ ਜਾਂ ਹੋਰ ਉਹ ਡਾਈਜੈਸਟ ਨਹੀਂ ਕਰਦਾ, ਵੀ ਇੰਨੀ ਸਾਡੀ ਉਹਦੀ ਮਾਤਰਾ ਜਿਹੜੀ ਚੰਗੀ ਹੈ ਜਾਂ ਹੋਰ ਆ ਹਨਾ, ਜੇ ਪਿਓਰ ਚੀਜ਼ ਆ ਤਾਂ। ਪਰ ਵੀ ਇਹਨੂੰ ਪਾਣੀ ਪਾ ਕੇ ਦਿਓ ਜਾਂ ਇਹਨੂੰ ਪਤਲੀ ਚੀਜ਼ ਕਰਕੇ ਦਿਓ ਵੀ ਇਹਨੇ ਡਾਈਜੈਸਟ ਨਹੀਂ ਕਰਨਾ ਹੈਗਾ। ਤੇ ਹੁਣ ਤੁਸੀਂ ਇਹ ਗੱਲ ਕਰਦੇ ਸੀ ਪਹਿਲਾਂ ਆਪਾਂ ਬਾਹਰ ਦੀ ਗੱਲ ਕਰੀਏ ਜੇ ਹਨਾ, ਵੀ ਬਾਹਰ ਅੱਗੇ ਤੁਸੀਂ ਕਹਿ ਦਿੰਦੇ ਸੀ ਵੀ ਸਰੀਰ ਹੈ ਜਿਹੜਾ ਵੀ ਬਾਹਰਲੇ ਉਹ ਮੋਟਾਪਾ ਜਾਂ ਹੋਰ ਉਹਨਾਂ ਦਾ ਖਾਣਾ ਪੀਣਾ, ਮਸਲਾ ਕੀ ਹੈ ਬਾਈ ਜੀ, ਉੱਥੇ ਇਮਾਨਦਾਰੀ ਹੈ ਜਿਹੜਾ ਵੱਡਾ ਕਾਰਨ ਆਪਾਂ ਦੇਖਦੇ ਹਾਂ। ਉੱਥੇ ਮੰਨ ਲਓ ਕੋਈ ਵੀ ਚੀਜ਼ ਹੈ, ਉੱਥੇ ਇਸ ਚੀਜ਼ ਨਾਲ ਕੋਈ ਸਮਝੌਤਾ ਨਹੀਂ ਹੈ ਉਹਨਾਂ ਦਾ। ਮੰਨ ਲਓ ਹਾਂ, ਜੇ ਅਸੀਂ ਪੌਣ ਪਾਣੀ ਦੀ ਗੱਲ ਕਰੀਏ, ਪੰਜਾਬ ਵਰਗਾ ਪੌਣ ਪਾਣੀ ਕਿੱਥੇ ਆ?
ਪ੍ਰੋਡਕਟਸ ਦੇ
ਉਹ ਤਾਂ ਦੇਸ਼ ਸਾਡੇ ਆਪਣੇ ਚਾਰੇ ਰੁੱਤਾਂ ਨੇ ਯਾਰ। ਸਾਡੀ ਧਰਤੀ ਦੇਖੋ, ਜੋ ਮਰਜ਼ੀ ਅਸੀਂ ਉਤਪਾਦਨ ਕਰ ਸਕਦੇ ਹਾਂ। ਅਸੀਂ ਤਾਂ ਜਿਵੇਂ ਕਹੀਏ ਪੂਰੇ ਵਰਲਡ ਦੇ ਵਿੱਚੋਂ ਜੇ ਪੰਜਾਬ ਦੀ ਗੱਲ ਕਰੀਏ ਤਾਂ ਇਹ ਜਿਹਾ ਸਾਡਾ ਸੂਬਾ ਹੀ ਹੈ ਨਹੀਂਗਾ ਵੀ ਜਿਹੜੀ ਅਸੀਂ ਇੰਨੀ ਉਤਪਾਦਨ ਕਰਦੇ ਹਾਂ, ਹਰੇਕ ਚੀਜ਼ ਦੀ ਇੱਥੇ ਪੈਦਾਵਾਰ ਆ। ਕੋਈ ਵੀ ਪੂਰੇ ਪੰਜਾਬ ਦੇ ਵਿੱਚ ਤੁਸੀਂ ਹੁਣ ਦੇਖੋ ਜਿਹੜੇ ਬਾਹਰਲੇ ਫਲ ਸੀ, ਚਾਹੇ ਉਹ ਕੀਵੀ ਫਲ ਸੀ ਜਾਂ ਉਹ ਸੀਤਾ ਫਲ ਸੀ ਜਾਂ ਹੋਰ ਕਈ ਫਲਾਂ ਦੀ ਤੁਸੀਂ ਗੱਲ ਕਰਦੇ ਹੋ, ਤਾਂ ਉਹ ਦੇਖੋ ਹੁਣ ਨਵੇਂ ਮੁੰਡੇ ਨੇ, ਨਵੇਂ ਮੁੰਡੇ ਬੜੇ ਸੋਹਣਾ ਕੰਮ ਕਰ ਰਹੇ ਨੇ। ਉਹ ਨਰੋਲ ਆ ਜਿਹੜਾ ਵੀ 4-4 3-3 ਕਿੱਲੇ ਦੀ ਖੇਤੀ ਆ, ਉਹ ਫਲਾਂ ਦੀ ਖੇਤੀ ਆ, ਉਹ ਬਾਗ ਲਾ ਰਹੇ ਨੇ। ਤੇ ਇੱਥੇ ਤਾਂ ਕੁਝ ਵੀ ਪੰਜਾਬ ਦੇ ਵਿੱਚ ਤੁਸੀਂ ਕੋਈ ਵੀ ਚੀਜ਼ ਆ ਜਾਂ ਕਿਸੇ ਦੀ ਪੈਦਾਵਾਰ ਆ, ਮੰਨ ਲਓ ਠੀਕ ਹੈ ਮਿੱਟੀ ਕਈ ਵਾਰ ਫਰਕ ਹੁੰਦੀ ਆ, ਰਤੀਲੀ ਮਿੱਟੀ ਆ ਗਈ ਜਾਂ ਕੋਈ ਚੀਕਣੀ, ਉੱਥੇ ਅਲੱਗ-ਅਲੱਗ ਥੋੜ੍ਹਾ ਜਿਹਾ ਏਰੀਏ ਦਾ ਫਰਕ ਹੁੰਦਾ ਵੀ ਉੱਥੇ ਉਹ ਚੀਜ਼ ਜ਼ਿਆਦਾ ਹੁੰਦੀ ਹੈ। ਜਿਵੇਂ ਇੱਧਰ ਮਾਝਾ, ਦੁਆਬਾ, ਮਾਲਵਾ ਹੈ ਨਾ, ਆਪਣੀ ਚੀਜ਼ਾਂ ਦਾ ਥੋੜ੍ਹਾ ਜਿਹਾ ਫਰਕ ਆ ਵੀ ਉੱਧਰ ਗੰਨਾ ਲਾ ਲਓ ਜਾਂ ਇੱਧਰ ਝੋਨਾ ਜਾਂ ਇੱਧਰ ਕਪਾਹ, ਨਰਮਾ ਜਾਂ ਹੋਰ ਹੈ ਨਾ, ਉਹ ਚੀਜ਼ਾਂ ਲਾ ਲਓ, ਇੱਧਰ ਆਪਣੇ ਮਾਲਵੇ 'ਚ ਹੋਰ ਲਾ ਲਓ, ਵੀ ਉਹ ਚੀਜ਼ਾਂ ਦਾ ਫਰਕ ਹੈ। ਪਰ ਜੇ ਹੁਣ ਮੰਨ ਲਓ ਗੱਲ ਕਰੀਏ, ਪਰ ਕੋਈ ਵੀ ਚੀਜ਼ ਮੰਨ ਲਓ ਜੇ ਪੰਜਾਬ ਦੀ ਆਪਣੀ ਜਿਹੜੀ ਮਿੱਟੀ ਆ ਉਹ ਇਸ ਤਰ੍ਹਾਂ ਦੀ ਹੈ ਵੀ ਕੋਈ ਵੀ ਚੀਜ਼ ਮੰਨ ਲਓ ਇੱਥੇ ਪੈਦਾਵਾਰ ਕਰਨੀ ਹੋਵੇ ਉਹ ਆਮ ਆਪਾਂ ਕਰ ਸਕਦੇ ਹਾਂ। ਤੇ ਜੇ ਬਾਹਰਲੀ ਗੱਲ ਕਰੀਏ ਇਸ ਪੱਖ ਤੋਂ, ਮਿਲਾਵਟ ਵਾਲੇ ਪੱਖ ਤੋਂ, ਤਾਂ ਬਾਹਰ ਜਿਹੜੀ ਤੁਸੀਂ ਗੱਲ ਕਰਦੇ ਹੋ, ਬਾਹਰ ਬਾਈ ਜੀ ਇਮਾਨਦਾਰੀ ਹੈ, ਉੱਥੇ ਇਹੀ ਚੀਜ਼ ਨੇ। ਸਾਡੇ ਨਾਲੋਂ ਉਹਨਾਂ ਦਾ ਪੌਣ ਪਾਣੀ ਦੇਖੋ ਤੁਸੀਂ, ਹੁਣ ਬਰਫ਼ ਪੈਂਦੀ ਆ ਜਾਂ ਹੋਰ ਆ, ਉਹ ਸਰੀ ਲਾ ਲਓ ਜਾਂ ਹੋਰ ਕਈ ਸੂਬੇ ਨੇ, ਉੱਥੇ ਮੰਨ ਲਓ ਤਾਂ 12 ਮਹੀਨਿਆਂ ਚੋਂ 11 11 10 10 ਮਹੀਨੇ ਉੱਥੇ ਬਰਫ਼ ਹੀ ਰਹਿੰਦੀ ਆ, ਠੰਡ ਹੀ ਰਹਿੰਦੀ ਆ, ਉੱਥੇ ਕੀ ਹੋਣਾ, ਕੁਛ ਵੀ ਨਹੀਂ ਹੈ।